ਸਰਦਾਰ ਸ਼ਹਿਰ ਤੋਂ ਚਾਰ ਕਿਲੋਮੀਟਰ ਅੱਗੇ, ਇੱਛਾਪੂਰਤੀ ਮੰਦਰ ਤੋਂ ਦੋ ਕਿਲੋਮੀਟਰ ਅੱਗੇ ਭੰਡਾਰਾ ਜਿਹੜਾ ਅੱਜ ਪੰਜਵਾਂ ਦਿਨ ਹੈ ਜਿਹੜਾ ਭੰਡਾਰੇ ਦਾ ਉਹ ਚੱਲ ਰਿਹਾ। ਦਿਖਾਉਂਦਾ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਭੰਡਾਰੇ ਦਾ ਛੋਟਾ ਜਿਹਾ ਪਰਿਵਾਰ ਹੈ, ਇਹ ਇੱਕ ਛੋਟਾ ਜਿਹਾ ਪਰਿਵਾਰ ਰਾਮਾ ਮੰਡੀ ਵਾਲੇ ਬਾਊ, ਤੇ ਦਿਖਾਉਂਦਾ ਤੁਹਾਨੂੰ ਸਾਡੇ ਲਾਲਾ ਜੀ, ਸਾਡੇ ਲਾਲਾ ਜੀ ਜੋ ਇਸ ਭੰਡਾਰੇ ਦੇ ਇੰਜਣ ਨੇ, ਤੇ ਸਾਡੇ ਬਾਲਾ ਜੀ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਭੰਡਾਰਾ ਚੱਲਦਾ ਹੈ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ। ਇਹ ਆ ਵੀਰ ਆ ਸਾਡੇ ਜਿਹੜੇ ਗਿੱਦੜਬਾਹੇ ਵਾਲੇ, ਗਿੱਦੜਬਾਹੇ ਤੋਂ ਸਾਡਾ ਇਹ ਪਰਿਵਾਰ ਹੈ, ਇਹ ਵੀ ਭੰਡਾਰੇ ਦੇ ਵਿੱਚ ਸ਼ਾਮਲ ਹੋਇਆ। ਸਾਡੇ ਪਟਾਨੀ ਸਾਹਿਬ ਪਟਾਨੀ ਸਾਹਿਬ ਸਾਡੇ ਪ੍ਰਧਾਨ ਜੀ ਗੱਲਬਾਤ ਕਰਨਗੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਅੱਜ ਪੰਜਵਾਂ ਦਿਨ ਹੈ, ਪੰਜਵੇਂ ਦਿਨ ਦੇ ਵਿੱਚ ਜਿਹੜੀ ਭੰਡਾਰੇ ਦੀ ਜਿਹੜੀ ਜਾਣਕਾਰੀ ਹੈ, ਕੀ ਕੀ ਪੰਜਵੇਂ ਦਿਨਾਂ ਦੇ ਵਿੱਚ, ਪੰਜ ਦਿਨਾਂ ਦੇ ਵਿੱਚ ਆਪਾਂ ਇੱਥੇ ਵਰਤਾਇਆ, ਉਹਦੇ ਬਾਰੇ ਜਾਣਕਾਰੀ, ਤੇ ਭੰਡਾਰੇ ਦੀ ਅੱਗੇ ਜਿਹੜੀ ਕਾਰਵਾਈ ਆ ਉਹ ਕੀ ਹੋਊ।
ਅੱਜ ਬਹੁਤ ਰਸ਼ ਪੈ ਰਿਹਾ, ਬਾਬੇ ਦੀ ਫੁੱਲ ਕਿਰਪਾ ਹੈ। ਸਾਡੇ ਗਿੱਦੜਬਾਹਾ ਬ੍ਰਾਂਚ ਵੀ ਅੱਜ ਅੱਜ ਆ ਚੁੱਕੀ ਹੈ ਤੇ ਸਾਡੇ ਮੱਕੜ ਸਾਹਿਬ ਵੀ, ਹਰਪ੍ਰੀਤ ਵੀਰ ਜੀ ਆਏ ਆ, ਬਾਬਾ ਜੀ ਵੀ ਇੱਥੇ ਪਹੁੰਚੇ ਆ। ਰਾਮਾ ਮੰਡੀ ਦੀ ਵੀ ਬ੍ਰਾਂਚ ਰਾਮਾ ਮੰਡੀ ਦੀ ਬ੍ਰਾਂਚ ਪਹੁੰਚ ਚੁੱਕੀ ਹੈ, ਜਿੱਥੇ ਸਾਡੇ ਵੱਡੇ ਵੀਰ ਨੀਟੂ ਵੀਰ ਜੀ ਆਏ ਆ। ਆਹ ਦੇਖੋ, ਬਾਬੇ ਦੇ ਭਗਤਾਂ ਲਈ ਪਾਣੀ ਦੀ ਵੀ ਸੇਵਾ ਚੱਲ ਪਈ ਹੈ, ਪਾਣੀ ਵੀ ਨਿਰੰਤਰ ਚੱਲ ਰਿਹਾ ਹੈ। ਸੰਸਥਾ ਵੱਲੋਂ ਪਾਣੀ ਦੀ ਵੀ ਕੋਈ ਕਮੀ ਨਹੀਂ ਆ ਰਹੀ।
ਅੱਛਾ ਪਟਾਨੀ ਜੀ, ਆਪਾਂ ਗੱਲ ਕਰੀਏ ਜਿਹੜਾ ਸ਼੍ਰੀ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਦਾ ਪਰਿਵਾਰ ਹੈ, ਕਿੱਡਾ ਕੁ ਪਰਿਵਾਰ ਹੈ?
ਪਰਿਵਾਰ ਬਹੁਤ ਵੱਡਾ ਹੈਗਾ, ਇਹਦੇ ਬਹੁਤ ਸੰਸਥਾਵਾਂ ਨੇ ਸਾਡੀਆਂ, ਬਹੁਤ ਸ਼ਾਖਾਵਾਂ ਨੇ, ਜਿਵੇਂ ਜੈਤੋ ਮੰਡੀ, ਰਾਮਾ ਮੰਡੀ,
ਉਹਨੂੰ ਕੋਈ ਬੰਦ
ਕੋਟਕਪੂਰਾ, ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ, ਚੇਨਈ,
ਉਹਨੂੰ ਬੰਦ ਕਰਾਏ, ਉਹਨੂੰ ਕਹ ਬਾਬੂ ਨੂੰ ਕਹ ਬੰਦ ਕਰ ਦੇ।
ਚੇਨਈ, ਅਹਿਮਦਾਬਾਦ, ਕੈਨੇਡਾ, ਆਸਟ੍ਰੇਲੀਆ ਤੋਂ ਕਈ ਜਗ੍ਹਾ ਤੋਂ ਫੰਡ ਆਉਂਦਾ ਸਾਨੂੰ।
ਇਸ ਟਾਈਮ ਤੇ ਸਾਡੇ ਕੋਲੇ ਭੰਡਾਰੇ ਦੇ ਵਿੱਚ ਪਹੁੰਚਿਆ ਗਿੱਦੜਬਾਹੇ ਤੋਂ ਸਾਡਾ ਪਰਿਵਾਰ ਹੈ ਜਿਹੜਾ, ਉਹਨਾਂ ਨਾਲ ਵੀ ਗੱਲਬਾਤ। ਕੀ ਨਾਮ ਹੈ ਬਾਈ
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਤੇ ਅਸੀਂ ਇੱਥੇ ਪਿਛਲੇ ਸਾਲ ਵੀ ਆਏ ਸੀ। ਜੇਈ ਸਾਹਿਬ ਸਾਡੇ ਮਿੱਤਰ ਹੈ। ਮੈਂ ਸਾਨੂੰ ਇੱਥੇ ਆ ਕੇ ਇੱਕ ਚੀਜ਼ ਦੀ ਮੰਨ ਲਓ ਬੜੀ ਮਹਿਸੂਸ ਆ, ਮਾਣ ਨਾਲ ਅਸੀਂ ਦੱਸਦੇ ਹਾਂ ਵੀ ਜਿਹੜੀ ਇਸ ਭੰਡਾਰੇ ਦੀ ਕੁਆਲਿਟੀ ਹੈ ਨਾ ਫੂਡ ਦੀ, ਉਹ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਆਪਾਂ ਆਪਦੇ ਘਰੇ ਬਹਿ ਕੇ ਰੋਟੀ ਖਾਈ ਜਾਂਦੇ ਹਾਂ। ਏ ਗ੍ਰੇਡ ਫੂਡ ਦੀ ਕੁਆਲਿਟੀ ਹੁੰਦੀ ਹੈ। ਇੱਥੇ ਕਈ ਭੰਡਾਰਿਆਂ 'ਚ ਹੋਰ ਵੀ ਆਪਾਂ ਰੋਕਦੇ ਹਾਂ, ਹੋਰ ਆ ਹਨਾ, ਵੀ ਉਹ ਥੋੜ੍ਹਾ ਜਿਹਾ ਫੂਡ ਦੀ ਕੁਆਲਿਟੀ ਦੇ ਉੱਤੇ ਇੰਨਾ ਧਿਆਨ ਨਹੀਂ ਦਿੰਦੇ। ਤੇ ਜੇਈ ਸਾਹਿਬ ਵਧਾਈ ਦੇ ਪਾਤਰ ਹੈ ਤੇ ਬਹੁਤ ਥੋੜ੍ਹਾ ਤੇ ਜੋ ਵੀ
ਨਹੀਂ ਨਹੀਂ, ਜੇਈ ਸਾਹਿਬ ਨਹੀਂ ਵਧਾਈ ਦੇ ਪਾਤਰ, ਬਾਬਾ ਵਧਾਈ ਦਾ ਪਾਤਰ ਹੈ।
ਤੁਸੀਂ ਜਿਹੜਾ?
ਲਾਓ ਵੀ ਆਪਦੀ ਨਿਗਰਾਨੀ ਦੇ ਹੇਠ ਹੈ ਜਿਹੜੀ ਫੂਡ ਦੀ ਕੁਆਲਿਟੀ ਹੈ, ਇਹ ਫੂਡ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਜੀ।
ਅੱਛਾ, ਅੱਗੇ ਸਾਡੇ ਬਾਪੂ ਜੀ ਵੀ ਖੜੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ।
ਆਓ ਜੀ ਸਿੰਧੀ ਪ੍ਰਧਾਨ ਜੀ, ਬਾਬਾ ਜੀ।
ਹਾਂਜੀ, ਕੀ ਨਾਮ ਹੈ ਜੀ ਬਾਬਾ ਜੀ ਦਾ?
ਸੁਰਿੰਦਰ ਕੁਮਾਰ ਜੈਨ, ਸਿੰਧੀ ਬਾਬਾ ਜੀ ਕਹਿੰਦੇ ਨੇ, ਮੈਂ ਗਿੱਦੜਬਾਹਾ ਤੋਂ।
ਅੱਛਾ ਬਾਬਾ ਜੀ, ਅਗਰ ਇੱਕ ਆਪਾਂ ਗੱਲ ਕਰੀਏ, ਜਿਹੜਾ ਇਹ ਆਪਾਂ ਛੇਵਾਂ ਭੰਡਾ ਭੰਡਾਰਾ ਸ਼੍ਰੀ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਵੱਲੋਂ ਲਗਾਇਆ ਗਿਆ, ਆਪਣਾ ਪਰਿਵਾਰ ਬਹੁਤ ਵੱਡਾ ਹੈ, ਵੱਡੀਆਂ ਮੰਡੀਆਂ ਤੋਂ ਵੀ ਜੁੜੇ ਹੋਏ ਆ, ਬਾਹਰ ਕੈਨੇਡਾ ਤੋਂ ਵੀ ਆਪਾਂ ਨੂੰ ਸਹਿਯੋਗ ਮਿਲਿਆ, ਆਸਟ੍ਰੇਲੀਆ ਤੋਂ ਮਿਲਿਆ, ਆਪਾਂ ਨੂੰ ਪੰਜਾਬ ਤੇ ਰਾਜਸਥਾਨ ਹਰਿਆਣਾ ਤੋਂ ਵੀ ਸਹਿਯੋਗ ਮਿਲਿਆ। ਜਿਹੜੀ ਗਿੱਦੜਬਾਹਾ ਦਾ ਆਪਣਾ ਪਰਿਵਾਰ ਹੈ, ਇਹਨੂੰ ਇਸ ਪਰਿਵਾਰ ਨਾਲ ਨਾਲ ਜੁੜੇ ਨੂੰ ਕਿੰਨੇ ਦਿਨ ਹੋ ਕਿੰਨਾ ਚਿਰ ਹੋ ਗਿਆ?
ਦੇਖੋ ਜੀ, ਬਹੁਤ ਕਈ ਸਾਲ ਹੀ ਹੋ ਗਏ ਆ।
ਅਸੀਂ ਪਿਛਲੇ ਪਿਛਲੇ ਸਾਲ ਤੋਂ ਆਉਣ ਲੱਗੇ ਹਾਂ।
ਅੱਛਾ ਜੀ।
ਤਾਂ ਬਾਕੀ ਜੀ ਸਾਹਿਬ ਨੂੰ ਬੜੀ ਅਸੀਂ ਵਧਾਈ ਦਿੰਦੇ ਹਾਂ, ਜਿਹੜੇ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਦੇ ਆ, ਇਹ ਬਹੁਤ ਵੱਡੀ ਚੀਜ਼ ਹੈ। ਸਹਿਯੋਗ ਤਾਂ ਸਾਰੇ ਦੇ ਦਿੰਦੇ ਆ, ਕਰਨਾ ਬਹੁਤ ਔਖਾ ਹੈ।
ਮੂਹਰੇ ਲੱਗਣਾ ਬਹੁਤ ਔਖਾ ਮੂਹਰੇ।
ਇੱਕ ਗੱਲ ਆਪਾਂ ਆਮ ਕਰਾਂਗੇ, ਦੇਖੋ ਭੰਡਾਰੇ ਵੀ ਲੱਗਦੇ ਰਹਿੰਦੇ ਆ, ਭੰਡਾਰੇ ਬਹੁਤ ਲੱਗਦੇ ਆ, ਠੀਕ ਹੈ, ਉੱਥੇ ਹਰ ਤਰ੍ਹਾਂ ਦੇ ਆਪਾਂ ਨੂੰ ਲੋਕ ਵੀ ਟੱਕਰਦੇ ਆ, ਲੇਕਿਨ ਜਿਹੜੀ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਹੈ, ਇਹਨਾਂ ਦਾ ਜਿਹੜਾ ਪਰਿਵਾਰ ਹੈ, ਇਹਨਾਂ ਦਾ ਤੁਹਾਨੂੰ ਜਿਹੜਾ ਵਿਵਹਾਰ ਹੈ, ਜਿਹੜਾ ਇਹਨਾਂ ਦਾ ਮਤਲਬ ਕਿ ਸੁਭਾਅ ਹੈ, ਕਿਵੇਂ ਲੱਗਿਆ ਵੀ ਕਿਸ ਤਰ੍ਹਾਂ ਇਹ ਸੇਵਾ ਕਰਦੇ?
ਮਹਾਰਾਜ ਜੀ, ਜੇ ਸੁਭਾਅ ਜੇ ਸੁਭਾਅ ਇਹਨਾਂ ਦਾ ਵਧੀਆ ਤਾਂ ਇਹਨਾਂ ਕੋਲ ਬੈਠੇ ਆ।
ਸੁਭਾਅ ਇਹਨਾਂ ਦਾ ਬਹੁਤ ਵਧੀਆ।
ਇਹਨਾਂ ਦੇ ਸੁਭਾਅ ਕਰਕੇ ਹੀ ਅਸੀਂ ਸਾਲਾਂ ਸਾਲ ਤੋਂ ਚੱਲੇ ਆ ਕਿ ਉੱਥੇ ਜਾ ਕੇ ਉਹਨਾਂ ਕੋਲੇ ਰੁਕਣਾ। ਇੱਥੇ ਆਏ ਨੂੰ ਸਾਨੂੰ ਦੋ ਘੰਟੇ ਹੋ ਗਏ, ਚਾਹ ਪਾਣੀ ਪੀਤਾ, ਹੁਣ ਅਸੀਂ ਲੰਗਰ ਖਾਧਾ, ਹੋਰ ਅੱਧਾ ਘੰਟਾ ਘੰਟਾ ਲਾ ਕੇ ਫਿਰ ਅਸੀਂ ਚੱਲਾਂਗੇ। ਦੋ ਤਿੰਨ ਘੰਟੇ ਇਹਨਾਂ ਕੋਲੇ ਲਾਇਆ, ਕਿਤੇ ਨਹੀਂ ਰੁਕੇ।
ਠੀਕ ਹੈ ਜੀ। ਅੱਗੇ ਵੀਰ ਹੋਰ ਬੈਠੇ ਆ। ਹਾਂਜੀ ਵੀਰ ਜੀ, ਆਪਣਾ ਕੀ ਨਾਮ?
ਹਾਂ, ਇਹ ਵੀ ਗਿੱਦੜਬਾਹਾ
ਹਾਂਜੀ, ਮਨੋਜ ਕੁਮਾਰ ਗਿੱਦੜਬਾਹਾ ਤੋਂ।
ਤੁਸੀਂ ਵੀ ਗਿੱਦੜਬਾਹਾ ਤੋਂ ਆਏ ਹੋ?
ਆ ਜਾਗੇ
ਹਾਂਜੀ ਹਾਂਜੀ।
ਕਿਵੇਂ ਲੱਗਿਆ ਪ੍ਰਬੰਧ ਇੱਥੋਂ ਦਾ ਖਾਣ ਪੀਣ ਦਾ
ਨਹੀਂ, ਇਹ ਬਹੁਤ ਵਧੀਆ ਜੀ, ਇਸ ਤਾਂ ਬਹੁਤ ਸਾਲ ਹੋ ਗਏ, ਪੰਜ ਛੇ ਸਾਲ ਹੋ ਗਏ ਆਉਂਦੇ ਰਹੀਏ।
ਤੁਹਾਨੂੰ ਇੱਥੇ? ਤੁਸੀਂ ਭੰਡਾਰੇ ਦੇ ਵਿੱਚ ਹੁਣ ਲਗਭਗ ਤੁਹਾਨੂੰ ਆਇਆ ਨੂੰ ਚਾਰ ਘੰਟੇ ਹੋ ਚੁੱਕੇ ਆ, ਤੁਸੀਂ ਬੈਠੇ ਹੋ, ਕੋਈ ਲੱਗਿਆ ਵੀ ਇੱਥੇ ਕੋਈ ਕਮੀ ਪੇਸ਼ੀ ਜੀ ਲੱਗਦੀ ਹੈ ਜਾਂ ਕਿਸੇ ਨੂੰ ਆ ਕਹਿਣਾ ਜਾਏ ਜੇ?
ਹਾਂਜੀ। ਨਹੀਂ ਜੀ ਨਹੀਂ, ਇਹ ਤਾਂ ਸਾਡੇ ਆਪਦਾ ਸਾਡਾ ਆਪਦੇ ਘਰ ਵਾਂਗੂ ਹੀ, ਘਰ ਬੰਦਾ ਹੀ ਸਾਡਾ ਹੀ ਲੰਗਰ ਸਮਝੋ ਹੈਗਾ ਜੀ ਇਹ ਤੇ ਬਹੁਤ ਵਧੀਆ।
ਬਹੁਤ ਵਧੀਆ ਗੱਲ ਕੀਤੀ ਹੈ। ਹੁਣ ਤੁਹਾਨੂੰ ਦਿਖਾਉਂਦਾ ਲਾਈਵ ਤਸਵੀਰਾਂ, ਜਿਹੜਾ ਭੰਡਾਰਾ ਇੱਥੇ ਚੱਲ ਰਿਹਾ। ਇਹ ਭੰਡਾਰੇ ਦੇ ਵਿੱਚ ਤੁਹਾਨੂੰ ਦਿਖਾਉਂਦਾ ਜਿਹੜਾ ਪਾਨ ਆ, ਪਾਨ ਦਾ ਭੰਡਾਰਾ ਵੀ ਇੱਥੇ ਲੱਗਿਆ ਹੋਇਆ, ਤੇ ਆਹ ਜਿਹੜਾ ਮਿੱਠੀਆਂ ਗੋਲੀਆਂ ਜਿਹੜੀਆਂ ਰੰਗ ਬਰੰਗੀਆਂ ਬੱਚਿਆਂ ਵਾਸਤੇ, ਕੇਲੇ, ਠੀਕ ਹੈ।
ਹਾਂਜੀ।
ਤੇ ਇੱਧਰ ਤੁਹਾਨੂੰ ਬਾਹਰ ਵੀ ਦਿਖਾਉਂਦੇ ਆ ਰੌਣਕ ਮੇਲਾ ਜਿਹੜਾ ਇੱਧਰ ਭੰਡਾਰਾ ਜਿਹੜਾ ਚੱਲ ਰਿਹਾ, ਤੁਸੀਂ ਦੇਖੋ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਨਾ ਕਰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਹੈ ਜਿਹੜੀ ਹਰ ਦੇਖੋ ਇਹਦੇ ਵਿੱਚ ਕ- ਭੰਡਾਰੇ ਦੇ ਵਿੱਚ ਕਿੰਨੀ ਉਤਸੁਕਤਾ ਹੈ ਜਿਹੜੀਆਂ ਸਾਡੀਆਂ ਭੈਣਾਂ ਹੈ, ਹੈਂ ਜੇ ਭੰਡਾਰੇ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਉਹ ਵੀ ਸੇਵਾ ਕਰ ਰਹੀਆਂ ਹਨ।
ਸਾਡੇ ਉੱਥੇ
ਭੈਣੇ, ਕਿਵੇਂ ਲੱਗ ਰਿਹਾ, ਸੇਵਾ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ।
ਬਹੁਤ ਵਧੀਆ ਲੱਗ ਰਿਹਾ। ਅੱਛਾ, ਕਿੱਥੋਂ ਆਏ ਹੋ?
ਅਸੀਂ ਰਾਮਾ ਮੰਡੀ ਤੋਂ ਆਏ ਹਾਂ ਜੀ, ਬਠਿੰਡਾ ਤੋਂ।
ਕੀ ਨਾਮ ਹੈ?
ਵੰਦਨਾ ਜੀ।
ਅੱਛਾ, ਤੁਸੀਂ ਵੀ ਇੱਕ ਭੰਡਾਰੇ ਦਾ ਪਰਿਵਾਰ ਹੋ, ਭੰਡਾਰੇ ਨਾਲ ਜੁੜੇ ਹੋ ਬਹੁਤ ਲੋਕ, ਕਿਵੇਂ ਲੱਗਦਾ ਹੈ ਆਪਣੇ ਪਰਿਵਾਰ ਦਾ ਪਰਿਵਾਰ ਦਾ ਜਿਹੜਾ ਵਿਹਾਰ ਹੈ?
ਬਹੁਤ ਵਧੀਆ, ਬਹੁਤ ਵਧੀਆ, ਤਾਂ ਹੀ ਭੱਜੇ ਆਉਣੇ ਆ।
ਅੱਛਾ, ਵਧੀਆ ਲੱਗਦਾ।
ਬਾਬਾ ਬੁਲਾਉਂਦਾ, ਅਸੀਂ ਆਈ ਜਾਂਦੇ ਆ।
ਕੋਈ ਸ਼ਿਕਾਇਤ ਤਾਂ ਨਹੀਂ ਮੈਂਬਰਾਂ ਵੱਲੋਂ ਕੋਈ ਵੀ ਆਪ ਦੀ ਕੋਈ ਮਤਲਬ ਕਿ ਜਿਵੇਂ ਦੋਸ਼ੇਬਾਜ਼ੀ ਜੀ ਕਰਦਾ?
ਨਹੀਂ ਜੀ ਨਹੀਂ, ਜਮਾ ਵੀ ਨਹੀਂ, ਜਮਾ ਵੀ ਨਹੀਂ, ਜਮਾ ਵੀ ਨਹੀਂ। ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਗੱਲ। ਅੱਗੇ ਗੱਲ ਅੱਗੇ ਗੱਲ ਕਰਦੇ ਆ ਸਾਡੇ ਜਿਹੜੇ ਪ੍ਰਧਾਨ ਦੇ ਇਸ ਭੰਡਾਰੇ ਦੇ ਜਿਹੜੇ ਆ ਅ, ਪ੍ਰਧਾਨ ਸਾਹਿਬ ਦੇ ਮੈਡਮ ਜੀ। ਲੈ ਲੈ। ਹਾਂਜੀ ਭੈਣ ਜੀ, ਕੀ ਨਾਮ ਹੈ?
ਚਲੋ।
ਅੱਛਾ, ਤੁਸੀਂ ਲੇਟ ਹੋ, ਭੰਡਾਰੇ ਦੇ ਵਿੱਚ ਲੇਟ ਹੋ, ਤੁਹਾਨੂੰ ਮਤਲਬ ਚਾਰ ਦਿਨ ਹੋ ਗਏ ਆਇਆ ਨੂੰ, ਚਾਰ ਦਿਨ ਬਾਅਦ ਅੱਜ ਕਿਵੇਂ ਲੱਗ ਰਿਹਾ, ਕਿੰਨੀ ਕੁ ਖੁਸ਼ੀ ਹੈ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਬਹੁਤ ਖੁਸ਼ੀ ਹੈ।
ਹਾਂਜੀ ਹਾਂਜੀ।
ਬਹੁਤ ਬਹੁਤ।
ਆਪਾਂ ਇਸ ਤੋਂ ਜ਼ਿਆਦਾ ਵਧੀਆ, ਜ਼ਿਆਦਾ ਵਧੀਆ।
ਅੱਛਾ, ਹੁਣ ਬਾਬੇ ਦੀ ਕਿਰਪਾ ਨਾਲ ਪੂਰਾ ਭੰਡਾਰਾ ਲੱਗ ਜਾਂਦਾ। ਚਲੋ ਬਹੁਤ ਵਧੀਆ। ਇਹ ਵੀ ਸਾਡੇ ਇੱਕ ਭੈਣ ਹੈ, ਛੋਟੀ ਭੈਣ ਹੈ ਸਾਡੀ ਹੈ, ਤੇ ਬਹੁਤ ਵਧੀਆ ਲੱਗਿਆ। ਦਿਖਾਉਂਦੇ ਹਾਂ ਤੁਹਾਨੂੰ ਭੰਡਾਰੇ ਦੀਆਂ ਲਾਈਵ ਤਸਵੀਰਾਂ, ਬਾਹਰੋਂ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਭੰਡਾਰਾ ਇਸ ਵਕਤ ਜ਼ੋਰ ਸ਼ੋਰ ਦੇ ਨਾਲ ਜਿਹੜਾ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਭੰਡਾਰੇ ਦੀਆਂ ਤਸਵੀਰਾਂ।
ਜਈ ਸਾਹਿਬ।
ਇੱਥੇ ਤੁਹਾਨੂੰ ਦੱਸ ਦਈਏ ਕਿ ਭੰਡਾਰੇ ਦੇ ਵਿੱਚ ਜਿਹੜਾ ਸ਼ਰਧਾਲੂਆਂ ਦੇ ਵਿੱਚ ਜਿਹੜੇ ਥੱਕੇ ਟੁੱਟੇ ਸ਼ਰਧਾਲੂ ਹੈ, ਉਹਨਾਂ ਨੂੰ ਵੀ ਜਿਹੜਾ ਵਿਸ਼ਰਾਮ ਵਾਸਤੇ ਜਿਹੜੇ ਗੱਦੇ ਵਗੈਰਾ ਦਿੱਤੇ ਜਾਂਦੇ ਆ। ਦੇਖ ਲਓ ਤੁਸੀਂ ਜਿਹੜੇ ਸ਼ਰਧਾਲੂ ਹੈ ਵਿਸ਼ਰਾਮ ਕਰ ਰਹੇ ਆ ਤੇ ਲਾਈਵ ਤਸਵੀਰਾਂ। ਹਾਂ ਵੀ ਮੁੰਡਿਆ, ਕੀ ਨਾਂ ਹੈ, ਕਿੱਥੋਂ ਆਏ ਹੋ, ਕਿਵੇਂ ਲੱਗਿਆ ਭੰਡਾਰੇ ਦਾ ਪ੍ਰਬੰਧ?
ਵਿਨੋਦ। ਮੈਂ ਜੀ ਹਨੂੰਮਾਨਗੜ੍ਹ। ਬਹੁਤ ਬਹੁਤ
ਅੱਛਾ, ਤੁਸੀਂ ਇੱਥੇ ਆ ਜਿਵੇਂ ਆਪਣੇ ਕਹਿਣ ਦਾ ਮਤਲਬ ਹੈ ਜਿਵੇਂ ਘਰੇ ਪਏ ਹੁੰਦੇ ਹੋ ਐ ਇੱਥੇ ਇਸ ਤਰ੍ਹਾਂ ਪਏ, ਕਿਵੇਂ ਮਹਿਸੂਸ ਹੋ ਰਿਹਾ ਜਿਹੜਾ ਭੰਡਾਰੇ ਵਾਲਿਆਂ ਦਾ ਪ੍ਰਬੰਧ ਹੈ?
ਵਧੀਆ ਭੰਡਾਰਾ ਜੀ, ਓਕੇ।
ਕੋਈ ਸ਼ਿਕਾਇਤ? ਇੱਕ ਅਸੀਂ ਕਹਿੰਦੇ ਹੁੰਦੇ ਆ, ਸਾਰਿਆਂ ਤੋਂ ਵਧੀਆ ਜਿਹੜੀ ਗੱਲ ਮੈਂ ਕਹਿੰਦਾ ਹੁੰਦਾ, ਜੇ ਵਧੀਆ ਲੱਗੇ ਤਾਂ ਲੋਕਾਂ ਨੂੰ ਦੱਸੋ, ਜੇ ਘਟੀਆ ਲੱਗੇ ਤਾਂ ਸਾਨੂੰ ਦੱਸੋ। ਠੀਕ ਹੈ, ਬਹੁਤ ਵਧੀਆ।
ਬਹੁਤ ਵਧੀਆ ਸੁਵਿਧਾ ਹੈ, ਬਹੁਤ ਵਧੀਆ ਸੁਵਿਧਾ ਹੈਗੀ ਹੈ।
ਕਿੱਥੋਂ ਆਏ ਹੋ?
ਰੁਕੇ ਸੀਗੇ ਇੱਥੇ।
ਇੱਥੇ ਕਿੱਥੋਂ ਆਏ ਹੋ?
ਅਸੀਂ ਹਨੂਮਾਨਗੜ੍ਹ ਜਵਾਲੇ ਵਾਲੇ ਤੋਂ।
ਅੱਛਾ, ਹਨੂੰਮਾਨਗੜ੍ਹ ਤੋਂ। ਅੱਜ ਇੱਥੇ ਰੁਕੋਗੇ?
ਹਾਂਜੀ, ਇੱਥੇ ਰੁਕਾਂਗੇ।
ਚਲੋ ਕੋਈ ਨਹੀਂ, ਬਹੁਤ ਵਧੀਆ ਲੱਗਾ। ਤੇ ਬੱਚੇ ਆ ਜਿਹੜੇ ਆਰਾਮ ਕਰ ਰਹੇ ਆ ਇੱਥੇ ਜਿਹੜਾ ਪ੍ਰਬੰਧ। ਹਾਂ ਬਾਈ ਜੀ, ਕੀ ਨਾਂ?
ਨਿਸ਼ਾਨ ਸਿੰਘ ਜੀ, ਪੀਲੀ ਬੰਗਾ ਤੋਂ ਜੀ।
ਕਿੱਥੋਂ ਆਏ ਹੋ? ਪੀਲੀ ਬੰਗ ਤੋਂ। ਕਿਵੇਂ ਲੱਗਿਆ ਭੰਡਾਰੇ ਦਾ ਪ੍ਰਬੰਧ?
ਬਹੁਤ ਵਧੀਆ, ਧੰਨਵਾਦ ਜੀ।
ਕੋਈ ਕਮੀ ਪੇਸ਼ੀ ਲੱਗੀ?
ਨਾ ਜੀ, ਬਹੁਤ ਵਧੀਆ।
ਆਨੰਦ ਆ ਗਿਆ? ਮੁੜਦੇ ਹੋਏ ਵੀ ਹੋ ਕੇ ਆਓ ਕਿ ਜਾਏ?
ਆਨੰਦ ਆ ਗਿਆ। ਅੰਨੇ ਜਾਣੇ ਬਾਬੇ।
अच्छा, मुड़ते हो के भी है। हाँ बापू, क्या हाल है?
ਹਾਂਜੀ ਹਾਂਜੀ।
कहाँ से आए हो? कहाँ से आए हो? खाना खाना खा लिया? कैसा लगा? कैसा लगा? ਵਧੀਆ ਲੱਗਾ। ਦਿਖਾਉਂਦੇ ਤੁਹਾਨੂੰ ਇੱਥੇ ਇਕੱਲੇ ਪੰਜਾਬ ਤੋਂ ਨਹੀਂ, ਇੱਥੋਂ ਬਹੁਤ ਦੂਰ ਤੱਕ ਤੋਂ ਜਿਹੜੀਆਂ ਅਹ, ਆਪਣੀਆਂ ਭੰਡਾਰੇ ਦੇ ਵਿੱਚ ਅ, ਆਉਂਦੀਆਂ, ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਥੋੜਾ ਸਾਈਡ ਤੇ ਲਾ ਲਓ, ਸਾਈਡ ਤੇ ਲਾ ਲਓ, ਥੋੜਾ ਅੱਗੇ ਕਰ ਲਓ, ਅੱਗੇ ਕਰ ਲਾ। ਅ, ਦਿਖਾਉਂਦੇ ਤੁਹਾਨੂੰ ਜਿਹੜੇ ਪੈਦਲ ਯਾਤਰੀ ਆ ਰਾਤ ਦੇ ਸਮੇਂ ਜਿਹੜੇ ਜਾ ਰਹੇ ਆ, ਉਹਨਾਂ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਇਸ ਟਾਈਮ ਦੇ ਉੱਤੇ ਦਿਖਾਉਣਾ। ਦੇਖਦੇ ਰਹੋ ਪੰਜਾਬੀ। ਤੇ ਜਿਹੜੇ ਇਹ ਸ਼ਰਧਾਲੂ ਹੈ ਰਾਤ ਦੇ ਸਮੇਂ ਵੀ ਬਾਲਾ ਜੀ ਦਾ ਕਿੰਨਾ ਪਿਆਰ ਹੈ, ਇਹਨਾਂ ਬਾਲਾ ਜੀ ਨੂੰ ਇਹਨਾਂ ਨਾਲ ਪਿਆਰ ਹੈ, ਇਹਨਾਂ ਨੂੰ ਬਾਲਾ ਜੀ ਨਾਲ ਪਿਆਰ ਹੈ। ਦੇਖੋ ਕਿੰਨੀ ਉਤਸੁਕਤਾ ਹੈ ਇੱਥੇ ਜਿਹੜੇ ਪਾਣੀ ਦੀ ਸੇਵਾ ਵੀਰ ਹੈ ਉਹ ਵੀ ਕਰ ਰਹੇ ਆ। ਪਾਣੀ ਦੀ ਸੇਵਾ, ਪਾਣੀ ਦੀ ਸੇਵਾ ਜਿਹੜੀ, ਜੈ ਬਾਬੇ ਦੀ, ਪਾਣੀ ਦੀ ਸੇਵਾ ਵੀਰਾਂ ਵੱਲੋਂ। ਦੇਖੋ ਪਾਣੀ ਪਿਆਉਂਦੇ ਪਿਆਉਂਦੇ ਆਪ ਮੁੜ ਕੇ ਮੁਰਗੀ ਹੋ ਗਿਆ। ਬਹੁਤ ਜੈ ਜੈ। ਦੇਖੋ ਇਹ ਵੀਰ ਆ ਜਿਹੜੇ, ਇਹ ਵੀ ਪਾਣੀ ਦੀ ਸੇਵਾ ਕਰ ਰਹੇ ਆ। ਜੇ ਕੋਈ ਬਹੁਤ ਥੱਕਿਆ, ਉਹ ਯਾਤਰੀ ਜਾਂਦੇ ਆ, ਪਿਆਸ ਲੱਗਦੀ ਆ। ਹਾਂਜੀ ਵੀਰ ਜੀ, ਕੀ ਨਾਮ ਹੈ?
ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ,
ਇਹ ਵਰਿੰਦਰ ਕੌਰ,
ਕਿੱਥੋਂ ਆਏ ਹੋ?
ਜੈ ਬਾਬੇ ਦੀ, ਜੈ ਬਾਬੇ ਦੀ,
ਅਸੀਂ ਗਿੱਦੜਬਾਹੇ ਤੋਂ।
ਗਿੱਦੜਬਾਹੇ ਤੋਂ।
ਹਾਂਜੀ ਹਾਂਜੀ,
ਅੱਛਾ, ਭੰਡਾਰੇ ਨਾਲ ਜੁੜੇ ਹੋ ਕਿ ਅਲੱਗ
ਜੈ ਬਾਬੇ ਦੀ ਭਗਤੋ, ਜੈ ਬਾਬੇ
ਬਿਲਕੁਲ ਜੁੜੇ ਹੋਏ ਆ ਜੀ ਇਹਨਾਂ ਨਾਲ।
ਜੁੜੇ ਹੋਏ ਆ?
ਸਾਡੇ ਯਾਰ ਮਿੱਤਰ ਪਿਆਰੇ ਆ, ਅਸੀਂ ਇਹ ਵੀ ਬਠਿੰਡਾ ਤੋਂ ਹੈ ਜੀ, ਅਸੀਂ ਗਿੱਦੜਬਾਹੇ ਤੋਂ ਹੈ।
ਅੱਛਾ, ਜਿਹੜਾ ਆਪਣਾ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਦਾ
ਹਲੋ ਸਰ,
ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ,
ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਹੈ, ਕਿਵੇਂ ਲੱਗਿਆ?
ਠੀਕ ਹੈ, ਬਹੁਤ ਵਧੀਆ ਜੀ,
ਜੈ ਬਾਬੇ ਦੀ ਭਗਤੋ,
ਬਹੁਤ ਵਧੀਆ ਲੱਗਿਆ।
ਨਜ਼ਾਰੇ ਲਿਆ ਰੱਖੇ ਨਜ਼ਾਰੇ ਜੀ।
ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ,
ਪੰਜਾਬੀਆਂ ਦੇ ਕਹਿਣ ਵਾਲੀ ਗੱਲ, ਹਿੰਦੀ ਆਪਾਂ ਨੂੰ ਘੱਟ ਹੀ ਆਉਂਦੀ ਹੈ ਮਹਾਰਾਜ।
ਅੱਛਾ, ਚਲੋ ਕੋਈ ਗੱਲ ਨਹੀਂ।
ਬਹੁਤ ਆਨੰਦ, ਚਾਹ ਦਾ ਲੰਗਰ, ਰੋਟੀ ਪਾਣੀ ਦਾ, ਮਲਾਈ ਕੋਫਤੇ ਤੱਕ ਬਣਾਉਂਦੇ ਆ।
ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ, ਜੈ
ਜੈ
ਜੈ ਬਾਬੇ ਦੇ ਭਗਤੋ, ਚੱਲ ਸੇਵਾ, ਚੱਲ ਸੇਵਾ ਬਾਬਾ, ਚੱਲ ਸੇਵਾ, ਚੱਲ ਸੇਵਾ, ਚੱਲ ਸੇਵਾ, ਚੱਲ ਸੇਵਾ,
ਬਾਬੇ ਦੀ ਭਗਤੋ, ਜੈ ਬਾਬੇ ਦੀ, ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ, ਜੈ ਬਾਬੇ ਦੀ,
ਜਿਹੜੇ ਇਸ ਭਗਤ ਆ, ਦੇਖੋ ਰਾਤ ਦੇ ਹੁਣ ਲਗਭਗ ਸਵਾ ਅੱਠ ਹੋ ਚੁੱਕਿਆ। ਇਸ ਟਾਈਮ ਤੇ ਸਵਾ ਅੱਠ ਵਜੇ ਵੀ ਜਿਹੜਾ ਯਾਤਰੀ ਹੈ ਉਹ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਜੈ ਬਾਲਾ ਜੀ ਮਹਾਰਾਜ ਕੀ ਜੈ।
ਹਾਂਜੀ।
ਮੈਂ ਵੀ ਭੰਡਾਰੇ ਨਾਲ ਜੁੜਿਆ ਹੋਇਆ, ਮੈਂ ਵੀ ਮੈਂ ਵੀ ਮੈਂਬਰ ਹਾਂ, ਮੈਂ ਵੀ
ਅੱਛਾ ਅੱਛਾ ਅੱਛਾ।
ਇਹਨਾਂ ਦੇ ਮਿੱਤਰ ਪਿਆਰੇ ਆ ਜੀ,
ਸੇਵਾ,
ਜੈ ਸ਼੍ਰੀ ਰਾਮ।
ਕੀ ਨਾਂ ਹੈ ਉਹਨਾਂ ਦਾ?
ਉਹ ਆਪਣੇ
ਮੈਂ ਭੰਡਾਰੇ ਦਾ ਮੀਡੀਆ ਇੰਚਾਰਜ।
ਅੱਛਾ ਅੱਛਾ ਜੀ, ਵਧੀਆ ਸਰ।
ਜੈ ਬਾਬੇ ਦੀ।
ਆਪਣਾ ਇਹ ਭੰਡਾਰਾ ਨਾ ਲਾਈਵ ਚੱਲਦਾ ਆ, ਹੁਣ ਵੀ ਲਾਈਵ ਚੱਲੀ
ਅੱਛਾ ਜੀ, ਠੀਕ ਹੈ ਜੀ। ਨਹੀਂ ਹੁਣ ਗਏ ਸੀ ਚੰਦਾ ਸਪੈਸ਼ਲ ਚਾਹ ਪਾਣੀ ਵਧੀਆ।
ਅਸੀਂ ਤਾਂ ਗਿੱਦੜੇ ਤੋਂ ਆਏ ਹਾਂ ਜੀ, ਹਰ ਵਾਰੀ ਆਉਂਦੇ ਆ ਬਾਬੇ ਦੀ ਲੰਗਰ ਪਾਣੀ ਸੇਵਾ ਲੈ ਬਾਬੇ ਦਾ ਦੇ ਆਦਾ ਕਿੱਥੇ ਦੇ ਕੰਜਕ ਨੂੰ ਦੇ।
ਗਿੱਦੜਬਾਹੇ ਤੋਂ ਆਉਣੇ, ਹਰ ਵਾਰੀ ਇੱਥੇ ਰੁਕ ਕੇ ਜਾਂਦੇ ਆ।
ਮੈਂ ਮੈਂ ਬਠਿੰਡੇ ਤੋਂ ਮੈਂ ਬਠਿੰਡੇ ਤੋਂ ਲੋਕਲ, ਬਠਿੰਡੇ ਤੋਂ ਲੋਕਲ, ਬਠਿੰਡੇ ਤੋਂ ਲੋਕਲ।
ਹਾਂ, ਕਿਤੇ? ਬਠਿੰਡੇ ਤੋਂ।
ਮੈਂ ਤੇ ਮੇਰੀ ਮੈਡਮ ਦੋਨੇ ਹੋਏ ਆ, ਪੰਜ ਦਿਨ ਹੋ ਗਏ ਸਾਨੂੰ, ਹਾਲੇ ਪੰਜ ਦਿਨ ਹੋਰ ਲਾਵਾਂਗੇ।
ਅੱਛਾ ਅੱਛਾ,
ਮਜ਼ਾ ਆਈ ਜਾਂਦਾ ਬਾਬੇ ਦਾ, ਐਂ ਹੀ ਮਜ਼ੇ ਆਉਂਦੇ ਜੀ।
ਵਾਹ ਬਾਤ ਯਾਰ ਹੀ ਹੈ।
ਲਿਆਓ ਵੀ ਹੋਰ ਹੋਰ ਲਿਆਓ ਪਾਣੀ।
ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ, ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ, ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ।
ਗਿੱਦੜਬਾਹਾ ਦੇ ਜਿਹੜੇ ਸੇਵਾਦਾਰ ਆ, ਇਹ ਜਿਹੜੇ ਸੇਵਾਦਾਰ ਪਾਣੀ ਦੀ ਸੇਵਾ ਕਰ ਰਹੇ ਆ, ਇਹ ਵੀਰ ਆ ਜਿਹੜੇ, ਇਹ ਗਿੱਦੜਬਾਹਾ ਤੋਂ ਆਏ ਹੋਏ ਆ।
ਹਾਂ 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 ਬਾਬਾ, ਜੈ ਬਾਬੇ ਦੀ ਭਗਤ,
ਗਿੱਦੜਬਾਹਾ ਦੇ ਵੀਰ ਵੀ ਜਿਹੜੇ ਇੱਥੋਂ, ਬਹੁਤ ਵੱਡਾ ਪਰਿਵਾਰ, ਦਿਨੋਂ ਦਿਨ ਜਿਹੜਾ ਪਰਿਵਾਰ ਹੈ ਉਹ ਵੱਧਦਾ ਜਾਂਦਾ।
ਲਿਆ ਵੀ ਲਿਆ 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 ਲਿਆ।
ਅੱਛਾ, ਆਪਾਂ ਇੱਕ ਗੱਲ ਹੋਰ ਕਰਦੇ ਵੀਰ ਜੀ ਨਾਲ ਗਿੱਦੜਬਾਹਾ। ਅੱਛਾ ਵੀਰ ਜੀ, ਇੱਕ ਗੱਲ ਦੱਸੋ ਵੀ ਜਿਹੜੇ ਪਿੱਛੋਂ ਸ਼ਰਧਾਲੂ ਆ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਭੰਡਾਰੇ ਬਾਰੇ?
ਹਾਂਜੀ
ਉਹਨਾਂ ਨੂੰ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਵੱਧ ਤੋਂ ਵੱਧ ਬਾਬੇ ਦੇ ਦਰਬਾਰ ਤੇ ਪਹੁੰਚੋ ਜੀ। ਤੁਹਾਡੇ ਵਾਸਤੇ ਸੇਵਾ ਪਾਣੀ ਲੰਗਰ ਚੌਵੀ ਘੰਟੇ ਅਸੀਂ ਹਾਜ਼ਰ ਹਾਂ ਜੀ।
ਹਾਂਜੀ
ਪਾਣੀ, ਦਵਾਈ, ਮੈਡੀਸਨ ਵਗੈਰਾ, ਮੰਨ ਲਓ ਕਿਸੇ ਨੂੰ ਕੋਲਡ ਡਰਿੰਕ ਵਗੈਰਾ ਜਾਂ ਕੋਈ ਪਾਣੀ ਵਗੈਰਾ, ਕਿਸੇ ਨੂੰ ਕੋਈ ਲੱਸੀ ਵਗੈਰਾ, ਕਿਸੇ ਚੀਜ਼ ਦੀ ਜ਼ਰੂਰਤ ਹੈ, ਅਸੀਂ ਚੌਵੀ ਘੰਟੇ ਚੱਲਦੇ ਫਿਰਦੇ ਅਵੇਲੇਬਲ ਹਾਂ ਜੀ, ਹਰ ਵਕਤ ਅਵੇਲੇਬਲ ਹਾਂ।
ਵੀਰ, ਠੀਕ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਦੇਖਦੇ ਰਹੋ ਪੰਜਾਬੀਅਤ ਆਵਾਜ਼।
ਜੈ ਸ਼੍ਰੀ ਰਾਮ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਪੰਜਾਬੀਅਤ ਦੀ ਆਵਾਜ਼ ਨੂੰ, ਪੰਜਾਬੀਅਤ ਦੀ ਆਵਾਜ਼ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਜ਼ਰੂਰ ਕਰਾਂ। ਹਾਂਜੀ ਠੀਕ ਹੈ ਜੀ, ਜ਼ਰੂਰ ਕਰਾਂਗੇ ਜ਼ਰੂਰ ਸਾਹਿਬ, ਜ਼ਰੂਰ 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 ਜ਼ਰੂਰ।
ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ। ਇਹ ਆਪਣੀ ਗਰੁੱਪ ਵੀ ਪਾਵਾਂ, ਗਰੁੱਪ ਵੀ ਪਾਵਾਂ,
ਹਾਂਜੀ ਕੋਈ ਗੱਲ ਨਹੀਂ ਸਾਹਿਬ, ਕਰਾਂਗੇ ਜ਼ਰੂਰ ਜਨਾਬ। ਜੈ ਸਦਾ ਧਾਮ ਕੀ ਜੈ, ਬੋਲ ਅੰਜਨੀ ਕੇ ਲਾਲ ਕੀ ਜੈ, ਬੋਲੇ ਸਾਲਾ ਸਰਦਾਰ ਕੀ ਜੈ।
ਦੇਖ ਦਿਖਾਉਣਾ ਤੁਹਾਨੂੰ ਫਰੰਟ। ਜੈ ਜੈ।
ਜੈ ਸ਼੍ਰੀ ਰਾਮ, ਜੈ ਜੈ।
ਆ ਦੇਖੋ ਕਿੱਡੇ ਕਿੱਡੇ ਜਿਹੜੇ ਸਪੀਕਰ ਹੈ ਉਹ ਗੱਡੀਆਂ ਤੇ ਲੱਗੇ ਹੋਏ ਆ। ਇਹ ਮੇਲੇ ਮੇਲਾ ਇੱਕ ਬਾਬੇ ਬਜਰੰਗ ਬਲੀ ਦਾ ਮੇਲਾ ਜਿਹੜਾ ਤੁਸੀਂ ਆਪਾਂ ਪੰਜਾਬੀ ਚ ਜਿਹਨੂੰ ਕਹਦੇ ਉਹ ਇੱਕ ਮੇਲਾ ਹੀ ਹੁੰਦਾ। ਦੇਖੋ ਕਿੱਡੇ ਕਿੱਡੇ ਸਪੀਕਰ ਹੈ ਜਿਹੜੇ ਉਹ ਲੱਗੇ ਹੋਏ ਆ।
ਇਹ ਸਾਡੀਆਂ ਦੋਨੇ ਗੱਡੀਆਂ ਜੀ, ਇੱਕ ਆਹ ਗੱਡੀ ਸਾਡੀ, ਇੱਕ ਆਹ ਗੱਡੀ ਹੈ ਜੀ, ਦੋ ਗੱਡੀਆਂ ਸਾਡੀਆਂ।
ਇੱਕ ਆ ਉਹ ਮੱਕੜ ਸਾਹਿਬ ਆਇਆ, ਮੱਕੜ ਸਾਹਿਬ ਨਾਲ ਆਇਆ।
ਹਾਂ ਹਾਂ, ਉਹ ਮੱਕਰ ਲਾ ਕੇ ਇਹ ਸਾਡੀ ਆਪਦੀ ਆਪ।
ਦੇਖੋ ਵੱਡੇ ਵੱਡੇ ਸਪੀਕਰ ਆ ਜਿਹੜੇ ਉਹ ਗੱਡੀਆਂ ਦੇ ਉੱਤੇ ਲਾ ਕੇ।
ਆਹ ਸਾਡੇ ਫਾਦਰ ਸਾਹਿਬ ਆ ਜੀ, ਇਹਨਾਂ ਦੀ ਲਓ ਜੀ।
ਹਾਂ।
ਇਹ ਸਾਡੇ ਫਾਦਰ ਸਾਹਿਬ, ਸਾਡੇ ਮੁੱਢ ਇਹ ਹੈ ਜੀ, ਇਹਨਾਂ ਨੇ ਇਹ ਸੇਵਾ ਭਾਵ ਚਲਾਇਆ ਜੀ ਸਾਰਾ।
ਇੱਕ ਪੇਟੀ ਸੇ ਦੀ ਕੱਢਤੀ, ਦੋ ਪਾਣੀ ਦੀ
ਹਾਂਜੀ
ਇਹ ਲਾਈਵ ਚੱਲੀ ਜਾਂਦਾ ਜੀ ਬਾਬੇ ਦਾ।
ਕੱਢਤੀ।
ਬਾਬੂ ਜੀ, ਕੀ ਨਾਮ ਹੈ?
ਰਮੇਸ਼ ਕੁਮਾਰੀ,
ਆਪ ਦੱਸੋ ਜੀ।
ਅੱਛਾ, ਰਮੇਸ਼ ਕਮਰੇ ਗਿੱਦੜਬਾਹੇ ਤੋਂ ਆਏ।
ਗਿੱਦੜਬਾਹਾ ਚੌਕ ਸਾਹਿਬ।
ਅੱਛਾ, ਆਪਣਾ ਤੁਸੀਂ ਇੱਕ ਜਿਹੜੇ ਸ਼ਿਵ ਸ਼ੰਕਰ ਬਾਲਾ ਜੀ ਲੰਗਰ ਕਮੇਟੀ ਦੇ ਇੱਕ ਪਰਿਵਾਰ ਆ ਆਪਣਾ, ਮੈਂ ਵੀ ਪਰਿਵਾਰ ਦਾ ਮੈਂਬਰ ਆ, ਤੁਸੀਂ ਵੀ ਪਰਿਵਾਰ ਦੇ ਮੈਂਬਰ ਹੋ।
ਹਾਂਜੀ,
ਕਿਵੇਂ ਤੁਸੀਂ ਅੱਜ ਆਏ ਹੋ? ਸਾਨੂੰ ਅ, ਭੰਡਾਰੇ ਚੱਲਦੇ ਨੂੰ ਪੰਜ ਦਿਨ ਹੋ ਗਏ ਤੇ ਅੱਜ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਵੀ ਕਿੰਨੀ ਕੁ ਖੁਸ਼ੀ ਹੁੰਦੀ ਹੈ ਆਪਣਾ?
ਬਹੁਤ ਖੁਸ਼ੀ ਪੜਾ। ਅਸੀਂ ਰਾਤ ਵੀ ਹੋ ਕੇ ਗਏ ਜੀ ਇੱਕ ਵਜੇ ਤੇ ਸੁਬਾਹ ਵੀ ਹੁਣ ਦੁਪਹਿਰ ਦੇ ਸ਼ਾਮ ਨੂੰ
ਸਾਡੇ ਚੌਵੀ ਘੰਟੇ ਜੀ ਸਾਡੇ ਹਾਜ਼ਰ ਹੈ ਜੀ। ਅਸੀਂ ਚੌਵੀ ਘੰਟੇ, ਅਸੀਂ ਜਦੋਂ ਮਰਜ਼ੀ ਆਪਦਾ ਲੰਗਰ ਸਮਝ ਕੇ ਜਦੋਂ ਮਰਜ਼ੀ ਹਾਜ਼ਰ ਹੋ ਜਾਂਦੇ।
ਅੱਛਾ, ਅਸੀਂ ਇੱਕ ਬੇਨਤੀ ਕਰਾਂਗੇ ਬਾਲਾ ਜੀ ਨੂੰ, ਅਸੀਂ ਅ, ਬੇਨਤੀ ਕਰਾਂਗੇ ਬਾਲਾ ਜੀ ਨੂੰ, ਅਰਦਾਸ ਬੇਨਤੀ ਕਰਾਂਗੇ ਕਿ ਚਲੋ ਰੁਝੇਵੇਂ ਵੀ ਹੁੰਦੇ ਆ, ਵੀ ਇਹਨਾਂ ਨੂੰ ਮੱਤ ਬਖਸ਼ੋ ਵੀ ਹਰ ਸਾਲ ਅੱਠ ਦਿਨ ਇੱਥੇ ਲਾ ਕੇ ਜਾਣ।
ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਈ ਅਜੇ ਤੱਕ।
ਹਾਂਜੀ, ਅਸੀਂ ਹਰ ਵਾਰ ਹਾਜ਼ਰੀ ਲਵਾ ਕੇ,
ਜ਼ਰੂਰ ਤੁਹਾਡਾ ਬਾਬਾ ਬਾਲਾ ਜੀ ਦਾ ਹੁਕਮ ਹੋਣਾ ਚਾਹੀਦਾ ਜੀ।
ਹਾਂ,
ਅਸੀਂ ਤਾਂ ਹਾਜ਼ਰ ਹਾਂ ਜੀ, ਅਸੀਂ ਹਾਜ਼ਰ ਹਾਂ, ਅਸੀਂ ਬਾਬੇ ਦੇ ਦਰ ਤੇ ਹਾਜ਼ਰ ਹਾਂ।
ਅਸੀਂ ਹਾਜ਼ਰੀ ਲਵਾ ਕੇ
ਮੈਂ ਬੇਨਤੀ ਕਰੂੰਗਾ।
ਸਾਡੀਆਂ ਹਾਜ਼ਰੀਆਂ ਲੱਗਦੀਆਂ ਨਾ, ਅਸੀਂ ਹਾਜ਼ਰ ਜੀ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਕੀਤੀ ਹੈ।
ਜੈ ਸ਼੍ਰੀ ਰਾਮ।
ਗਿੱਦੜਬਾਹੇ ਦਾ ਪਰਿਵਾਰ ਹੈ ਜਿਹੜਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਹੁਣ ਸੁਖਦਰ ਸਰਾਂ ਨੂੰ ਦਿਖਾ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਪੇਟੀ ਰੱਖੀ ਸੀ, ਪੇਟੀ ਰੱਖੀ ਬੰਦ।